ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਜਰਸੀ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਗੱਭਣਾਂ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ, ਚਲੋ ਵਧੀਆ।
ਕਿਰਪਾ ਬਾਬੇ ਨਾਨਕ ਦੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਸੁੱਖਾ ਗਾ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ।
ਹੂੰ ਹੂੰ ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਭਦੌੜ ਤੇ ਨਿਹਾਲ ਸਿੰਘ ਵਾਲਾ ਪੈਂਦਾ।
ਓਕੇ ਬਾਈ, ਠੀਕ ਹੈ।
ਇੱਕ ਗੱਲ ਹੋਰ ਆ ਡਾਕਟਰ, ਕੱਲ ਜਿਹੜੀ ਤੂੰ ਵੀਡੀਓ ਪਾਈ ਸੀ ਨਾ, ਉਹਦੇ 'ਚ ਪਤਾ ਨਹੀਂ ਤੇਰੀ ਪ੍ਰੋਬਲਮ ਆ ਗਈ ਕੋਈ, ਤੇ ਮੈਨੂੰ ਗਾਂ ਤਾਂ ਬੈਠ ਤਾਂ ਵਿਕ ਗਈ, ਤੇ ਇੱਕ ਇੱਕ ਆਹ ਬੈਠ ਦਾ ਸੌਦਾ ਉਦੋਂ ਵੀਡੀਓ 'ਚ ਹੁੰਦਾ ਸੀ, ਉਹ ਕਹਿੰਦਾ ਬਾਈ ਮੈਂ ਤੈਨੂੰ ਤੜਕੇ ਸੌਦਾ ਕਰੂੰਗਾ।
ਹਾਂਜੀ। ਹੂੰ ਹੂੰ ਠੀਕ ਹੈ, ਠੀਕ ਹੈ ਬਾਈ।
ਇਹਦਾ ਉਹਨੇ ਵਿਚਾਰੇ ਨੇ ਦੋ ਹਜ਼ਾਰ ਸਾਈ ਪਾਤੀ, ਉਹ ਕਹਿੰਦਾ ਬਾਈ ਮੈਂ ਪੈਸੇ ਇਕੱਠੇ ਕਰ ਦਾਂਗਾ ਹਨਾ, ਤੇ ਮੈਂ ਆਥਣ ਤੱਕ ਬੈਠ ਤੇਰੀ ਆ, ਜੇ ਨਾ ਬਣੇ ਤੇਰਾ ਬਾਈ ਦੋ ਹਜ਼ਾਰ ਮੋੜੂੰਗਾ।
ਹੂੰ ਹੂੰ ਹੂੰ
ਆਪਾਂ ਇਹ ਕੰਮ ਨਹੀਂ ਕਰਦੇ।
ਠੀਕ ਆ। ਤੇ ਹੁਣ ਚਾਰ ਨੇ, ਉਹ ਪਰਲੀ ਸੇਲ ਹੋ ਗਈ ਹੈ।
ਹਾਂ, ਉਹ ਸੇਲ ਹੋ ਗਈ ਡਾਕਟਰ।
ਠੀਕ ਆ ਬਾਈ, ਠੀਕ ਹੈ।
ਇੱਕ ਇਹਨਾਂ ਚੋਂ ਵੀ ਬੈਠ ਜਿਹੜੀ ਕੱਲ ਵੀਡੀਓ ਪਾਈ ਸੀ ਉਹ ਵੀ ਸੇਲ ਹੋ ਗਈ, ਉਹ ਚਲੀ ਗਈ।
ਹੂੰ ਓਕੇ, ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਠੀਕ ਆ। ਕਿਹੜਾ ਸੂਆ ਸੂੰਦੀ ਹੈ ਬੈਡ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਕੀ ਕਿੰਨੇ ਕੁ ਦਿਨ ਲਊ?
ਦਿਨ ਤੈਨੂੰ ਮੈਂ ਕੱਲ ਵੀ ਦੱਸਿਆ ਸੀ, ਦਿਨ ਤਾਂ ਮੈਂ ਤਾਂ ਕਹਿਣਾ ਬਾਰਾਂ ਤੇਰਾਂ ਦਿਨ ਨਾ ਸੋਵੇ, ਤੇ ਜਾਣੀ ਕਿ ਦਸ ਬਾਰਾਂ ਦਿਨ ਤਾਂ ਪੱਕੇ ਹੀ ਆ।
ਹੂੰ ਠੀਕ ਆ, ਠੀਕ ਆ।
ਹਾਂ, ਆਹ ਦੇਖੋ ਇੱਧਰ।
ਕੱਚੀ ਕੱਚੀ ਆ ਹਨਾ, ਥਣ ਬੜਾ ਚੰਗਾ ਲੱਗਿਆ ਹਨਾ।
ਹਾਂ, ਠੰਡੀ ਸੀਲ ਆ ਬਾਕੀ।
ਠੀਕ ਆ।
ਲੈ
ਹੂੰ ਖੋਲ ਦੇ ਮਾੜੀ, ਤੋਰ ਦੇ। ਫੁੱਲ ਕੱਦ, ਪੂਰੀ ਪਲੀ ਵੀ। ਤੇ ਦੁੱਧ ਦਾ ਕੀ ਰਿਕਾਰਡ ਆ?
ਦੁੱਧ ਦਾ ਰਿਕਾਰਡ ਮਾਲਕਾਂ ਨੇ ਤਾਂ ਅਠਾਈ ਕਿਲੋ ਦਾ ਦੱਸਿਆ ਪਲੂਣ ਦਾ ਹੀ।
ਠੀਕ ਆ ਜੀ। ਹਾਂਜੀ
ਇਹਦੀ ਮਾਂ ਦਾ ਰਿਕਾਰਡ ਪੈਂਤੀ ਕਿਲੋ ਪਲੂਣ ਦਾ ਹੀ ਸੀਗਾ।
ਠੀਕ ਆ।
ਤੇ ਤੈਨੂੰ ਮੈਂ ਕੱਲ ਵੀ ਦੱਸਿਆ ਵੀ ਆਪਾਂ ਜੇ ਕੋਲੇ ਖੜੀ ਰਹੀ ਸੂਪੀ ਕਰਮ ਵਾਲੀ ਤੇ ਪੱਚੀ ਕਿਲੋ ਚਵਾ ਕੇ ਦੇਵਾਂਗੇ ਤੀਜੇ ਡੰਗ।
ਹੂੰ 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 ਠੀਕ ਆ ਬਾਈ।
ਤੇ ਜੇ ਪਹਿਲਾਂ ਕੋਈ ਵੀਰ ਲੈ ਗਿਆ ਫਿਰ ਸਮਝਿਆ, ਉਹ ਭਾਵੇਂ ਦੀ ਵੀਹ ਕਢਾ ਲੇ ਤੇ ਭਾਵੇਂ ਦੀ, ਆਪਾਂ ਤੁਹਾਨੂੰ ਪਹਿਲਾਂ ਵੀ ਕਹਿਣਾ ਆਪਾਂ ਕਿਲੋ ਦੇ ਰਵਾਦਾਰ ਦੀ ਸੂਈ ਸਵਾਈ ਆਪਾਂ ਭਾਵੇਂ ਤਿੰਨ ਡੰਗ ਚੋਲੇ।
ਹੂੰ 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 ਸਹੀ ਗੱਲ ਆ। ਓਕੇ ਬਾਈ, ਠੀਕ ਆ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਵੱਡੀ ਵੈੜ ਦੱਸਦੀ।
ਕੱਦ ਚੰਗਾ, ਪਲੀ ਵੀ ਚੰਗੀ ਆ, ਪੂਰੀ ਜਾਨ ਵਾਲੀ ਆ, ਵੱਡੇ ਕੱਦ ਵਾਲੀ ਆ ਹਨਾ ਬਾਈ। ਬਿਊਟੀ ਬਹੁਤ ਆ ਵੈੜ ਚ ਹਨਾ।
ਹਾਂ ਜੀ, ਬਿਊਟੀ ਤਾਂ ਆਪਾਂ ਲੈਨੇ ਗਾਂ ਚੰਗੀ ਆ ਡਾਕਟਰ।
ਹੂੰ ਸਹੀ ਗੱਲ ਆ। ਤੇ ਮੁੱਲ ਫਿਰ ਫੋਨ ਤੇ ਜੈ ਜੀ ਹੋ।
ਮੁੱਲ ਤਾਂ ਡਾਕਟਰ ਫੋਨ ਤੇ ਕਰਾਂਗੇ, ਬਸ ਜਾਇਜ਼ ਹੀ ਹੋਊ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਲੈ ਡਾਕਟਰ, ਕੱਲ ਵੀ ਵੀਡੀਓ ਬਣਾਈ ਸੀ ਆਪਾਂ, ਕਿਉਂ ਜਿਹੜੀ
ਹਾਂਜੀ। ਹੂੰ ਲੈ
ਆਏ ਨਾ ਕਹਿੰਦੇ ਵੀ ਕੱਲ ਬਣਾਈ ਸੀ ਤੇ ਪਤਾ ਨਹੀਂ ਕੱਲ ਕੋਈ ਮੰਤਰ ਮਾਰਿਆ ਵੀ ਸੀ।
ਹੂੰ
ਆਪਣੇ ਕੋਲ ਨਾ ਤਾਂ ਮੰਤਰ ਮਾਰਨ ਵਾਲੇ ਬੰਦੇ, ਆਪਾਂ ਸਿੱਧੇ ਸਾਦੇ ਬੰਦੇ ਹੈਂ।
ਸਹੀ ਆ ਬਾਈ। ਹੂੰ ਜਿਵੇਂ ਮਰਜ਼ੀ ਬੈਠਾ ਰਹਿਣਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ, ਮੌਜ ਨਾਲ ਖੜੀ ਆ।
ਹਾਂ, ਔਰ ਰੱਸਾ ਸਿੱਟਤਾ ਉੱਤੇ।
ਲੈ ਓਕੇ ਆ ਜਮਾ, ਲੈ ਚਲੋ।
ਠੀਕ ਹੈ ਜੀ, ਆ ਜਾ ਪੁੱਤ।
ਤੇ ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਰੱਖਦੇ, ਪਰ ਪਲੀ ਵੀ ਆ, ਜਾਨ ਵਾਲੀ ਆ ਕਿ ਨਹੀਂ।
ਬਾਈ ਦੁੱਧ ਹੀ ਉਹੀ ਪਸ਼ੂ ਦਊ ਜਿਹਦੇ ਚਮਕ ਦਮਕ ਹੋਈ ਹੈ।
ਹੂੰ ਸਹੀ ਗੱਲ ਆ ਬਾਈ। ਬਾਕੀ ਢਿੱਲਾਂ ਬਹੁਤ ਹੁੰਦੀ ਆ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਬਣੂਗੀ ਬਹੁਤ, ਤਿਆਰੀ ਖੈਰ ਬੈਠ ਦੀ ਬਹੁਤ ਚੰਗੀ ਆ।
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਡਾਕਟਰ ਪਲੂਣ ਆ, ਦੋ ਦੰਦ ਵੱਛੀ ਆ।
ਓਕੇ, ਠੀਕ ਆ।
ਹਜੇ ਇਹਦੇ ਮੰਨ ਕੇ ਚੱਲ ਵੀ ਸੱਤ ਅੱਠ ਦਿਨ ਤਾਂ ਪੂਰੇ ਹੋਣ ਚ ਆ, ਤੇ ਉੱਤੋਂ ਉੱਤੋਂ ਭਾਵੇਂ ਉਹਦੇ ਨਾਲ ਕੀ ਆ ਦਿਨ ਵੱਧ ਲੈ ਜੇ।
ਹੂੰ,
ਦੇਖੋ ਥਾਣੀ ਬੜਾ ਚੰਗਾ ਲੱਗਿਆ ਵਾ ਡਾਕਟਰ।
ਠੀਕ ਆ। ਢਿੱਲ ਬਹੁਤ ਪਈ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਢਿੱਲੀ ਤੇ ਆਹ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹੂੰ, ਸਹੀ ਗੱਲ। ਕਲਰ ਬੜਾ ਚੰਗਾ ਇਹਦਾ ਹਨਾ।
ਵਾ ਮਾਲਕ ਦੀ ਕਿਰਪਾ, ਉਹਨੇ ਬਣਾਉਣੇ ਆ ਕਲਰ ਵੀ ਹਨਾ।
ਹੂੰ, ਸਹੀ ਗੱਲ ਆ ਬਾਈ। ਹੂੰ,
ਬਾਪਾ ਤਾਂ ਕਹਿਣਾ ਵੀ ਪਸ਼ੂ ਵਧੀਆ ਦਊ ਅਗਲੇ ਨੂੰ, ਹੈ ਮਸਾਂ ਅਗਲਾ ਪੈਸੇ ਇਕੱਠੇ ਕਰਕੇ ਲਿਆਉਂਦਾ, ਇਹੀ ਆ।
ਸਹੀ ਆ ਬਾਈ, ਸਹੀ। ਹੂੰ, ਬਿਊਟੀਫੁੱਲ ਆ, ਕੱਦ ਚੰਗਾ, ਕਲਰ ਚੰਗਾ, ਥਣ ਚੰਗਾ, ਕੱਲੀ ਕੱਚੀ ਕੱਚੀ ਆ, ਢਿੱਲ ਬਹੁਤ ਪਈ ਆ, ਸਾਰੀਆਂ ਬਾਲ ਢਿੱਲਾਂ ਕੱਢੋ।
ਆਹ ਚੱਕ ਡਾਕਟਰ ਇਹ ਤੇ ਵੀ ਛੱਡਤਾ ਰੱਸਾ।
ਲੈ ਬਾਈ, ਐਂ ਤਸੱਲੀ ਕਰਾਉਂਦਾ, ਰੱਸਾ ਸਿੱਟ ਦਿੰਦਾ ਧੌਣ ਤੇ ਮੋਹ ਨਾ ਬਹਿ ਜਾਂਦਾ ਕਿ ਨਹੀਂ ਬਾਈ? ਕਿਆ।
ਵੀਰੇ ਆਪਾਂ ਕਿਸੇ ਨੇ ਬੁੜੀ ਨੇ ਚੋਣੀ ਆ, ਕਿਉਂ ਵਿਚਾਰਿਆਂ ਨੇ ਕਿਸੇ ਦੇ ਲੱਤਾਂ ਮਰਵਾਗੇ ਹੈ, ਕਿਉਂ ਗਲਤ ਗਾਂ ਦੇਗੇ।
ਹੂੰ ਹੂੰ, ਠੀਕ ਆ।
ਹਾਂ, ਆਹ ਦੇਖ ਅੱਗੇ ਬੱਚੀ ਦੀ, ਹਾਂ
ਹੂੰ, ਸਹੀ ਗੱਲ ਆ, ਢਿੱਲ ਬਹੁਤ ਪਈ ਆ। ਹਾਂ,
ਮੂੰਹ ਦੇਖ ਲੈ ਭਾਵੇਂ ਪਿੰਡ ਚ ਤਾਂ।
ਸਹੀ ਗੱਲ ਆ ਬਾਈ।
ਹਾਂ
ਹੂੰ,
ਲੈ ਚੱਲ ਬਾ ਮੁੱਲ ਤਾਂ ਡਾਕਟਰ ਵੇਚਣ ਵਾਲੀ ਕਰਾਂਗੇ ਆਪਾਂ, ਕੋਈ ਨਾ ਮਾਨ ਤਾਨ ਵੀ ਕਰਾਂਗੇ, ਐ ਨਹੀਂ ਵੀ ਐ ਨਹੀਂ ਵੀ।
ਮੁੱਲ ਜਾਇਜ਼? ਓਕੇ ਓਕੇ, ਠੀਕ। ਹੂੰ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਕੱਲੀ ਕੱਚੀ ਕੱਚੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕਲਰ ਕੁਲਰ ਬਹੁਤ ਚੰਗਾ, ਪਲੀ ਵੀ ਆ, ਰਾਜੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ ਬਾਈ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਪਿਓਰ ਦੂਜਾ ਸੂਆ,
ਕਿੰਨੇ ਕੁ ਦਿਨ ਲਊ?
ਇਹ ਦਿਨ ਲਊਗੀ ਮੰਨ ਕੇ ਚੱਲ ਇਹ ਤੀਹ ਤਰੀਕ ਨੂੰ ਦਿਨ ਪੂਰੇ ਆ।
ਢਿੱਲ ਬਹੁਤ ਪਈ ਆ ਨਾ। ਹੂੰ, ਠੀਕ ਆ।
ਹਾਂ, ਤੀਹ ਤਰੀਕ ਨੂੰ ਦਿਨ ਪੂਰੇ ਆ। ਥਾਂ ਦਿਖਾ ਦੇ।
ਥਣ ਮੁੱਠੀ ਵਾਲਾ, ਕੱਲਾ ਕੱਲਾ ਥਣ।
ਹਾਂ ਹਾਂ, ਐ ਖਲਿਆਰ ਜਾਣੇ ਜਦੋਂ।
ਸਹੀ ਗੱਲ ਆ। ਹੂੰ, ਖੋਲ ਦੇ ਮਾੜੀ, ਤੋੜ ਦੇ। ਕਲਰ ਬੜਾ ਚੰਗਾ, ਫੇਸ ਦਿਖਾਵਾਂਗੇ, ਟੋਆ ਟੂਆ ਬਹੁਤ ਚੰਗਾ ਕਰਮਾਂ ਵਾਲੀ ਦਾ, ਪ੍ਰਿੰਟ ਬਹੁਤ ਚੰਗਾ। ਲੈ ਟੋਆ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ ਕਿ ਨਹੀਂ?
ਹਾਂ ਵੀਰੇ ਉਧਰਲੀ ਨਾ ਸਮਝੇ ਕੋਈ, ਬਸ ਇੰਨੀ ਬੇਨਤੀ ਆ।
ਹੂੰ, ਠੀਕ ਆ। ਹੂੰ, ਕਿਆ ਬਾਤ ਆ, ਠੰਡੀ ਇਹ ਵੀ ਫੁੱਲ ਆ ਹੈ।
ਹਾਂ ਮੈਂ ਮੈਂ ਡਾਕਟਰ ਖੜ ਜਾ ਪੁੱਤ।
ਲੈ ਰੱਸਾ ਸਿੱਟੂ ਬਾਈ ਧੌਣ ਤੇ, ਜਿਵੇਂ ਮਰਜੀ ਬੈਠੋ। ਲੈ ਲੈ, ਕਿਆ ਬਾਤ ਆ ਬਾਈ।
ਲਓ ਜੀ
ਹੂੰ, ਲੈ ਰੱਸਾ ਵੀ ਸਾਈਡ ਤੱਕ ਨਹੀਂ ਬਾਈ, ਬਾਹਲੀ ਠੰਡੀ ਆ ਯਾਰ ਕਰਮ ਵਾਲੀ।
ਆ ਜਾ ਡਾਕਟਰ, ਮਗਰ ਵੀ ਆ ਜਾ, ਫੇਰ ਕਦੇ ਦਿਖਾਤੀ ਮਗਰ ਝੋਲ।
ਹੂੰ, ਦਿਖਾਤੀ। ਓਕੇ, ਹਾਂ, ਝੋਲ ਦੁਬਾਰੇ ਦਿਖਾ ਦੇ, ਕੋਈ ਨੀ।
ਹਾਂ ਹਾਂ,
ਹੂੰ, ਲੈ ਜਮਾ ਰਬੜ ਵਾਂਗੂ ਵੱਧ ਲਈ।
ਦੁੱਧ ਵਾਲੀ ਭੈੜਾ ਕਾਗਜ਼ ਵਰਗਾ ਦੇ, ਬਸ ਬਰੀਕੀ ਨੇ ਦੇਣਾ ਦੁੱਧ ਤਾਂ।
ਹੂੰ, ਸਹੀ ਗੱਲ ਆ ਬਾਈ।
ਠੀਕ ਹੈ ਜੀ।
ਮੁੱਲ ਜਾਇਜ਼ ਹੋਊ?
ਬਾ ਮੁੱਲ ਤਾਂ ਡਾਕਟਰ ਤੈਨੂੰ ਦੱਸਤਾ ਵੀ ਜਾਇਜ਼ ਹੀ ਹੋਣਗੇ ਹੋਣਗੇ ਵੀਡੀਓ ਤੇ।
ਹੂੰ, ਠੀਕ ਆ।
ਤੈਨੂੰ ਪਤਾ ਵੀ ਤੈਨੂੰ ਦੱਸਿਆ ਵੇਚਣ ਵਾਲੇ ਵੇਚਣ ਵਾਲਾ ਬੰਦਾ ਲੈ ਕੇ ਗਿਆ।
ਵਾਰੀ ਵਾਰੀ ਪੁੱਛਣਾ ਪੈਂਦਾ ਮੁੱਲ ਵੀ ਜਾਇਜ਼ ਹੋਊਗਾ।
ਹਾਂ ਹਾਂ,
ਹੂੰ, ਕਿਉਂ ਮੁੱਲ ਐਂ ਆ ਵੀ ਫੋਨ ਤੇ ਹੋ ਜਾਂਦਾ, ਜੇ ਸਾਹਮਣੇ ਮੁੱਲ ਹੋਵੇ ਤਾਂ ਸਾਰਾ ਕੁਝ ਸਾਹਮਣੇ ਆ ਜਾਂਦਾ।
ਨਾਲੇ ਡਾਕਟਰ ਹੋਰ ਆ ਆ ਤੂੰ ਦੇਖ ਲੈ ਮੈਟਾਂ ਤੇ ਵੀਡੀਓ ਮਾਰਦੇ, ਨਮਾਈਆਂ ਵੀ ਨਹੀਂ ਗਾਈਆਂ ਅੱਜ ਆਪਾਂ।
ਹੂੰ ਹੂੰ, ਠੀਕ ਆ।
ਮੈਨੂੰ ਕੰਮ ਸੀ ਜ਼ਰੂਰੀ, ਮੈਂ ਹੁਣੀ ਆਇਆਂਗਾ।
ਹੂੰ, ਠੀਕ ਆ।
ਹੁਣ ਟਾਈਮ ਕੀ ਹੋ ਗਿਆ ਹੋਊਗਾ?
ਟਾਈਮ ਦੇਖ ਲਓ ਮਾੜਾ ਜਿਹਾ, ਗਿਆਰਾਂ ਵੱਜ ਕੇ ਬਾਰਾਂ ਮਿੰਟ ਹੋ ਗਏ।
ਹਾਂ, ਗਿਆਰਾਂ ਵੱਜ ਕੇ ਬਾਰਾਂ ਮਿੰਟ ਤੇ ਵੀਡੀਓ ਪਾਉਣੇ ਆ, ਘੰਟੇ ਨੂੰ ਤੇਰੀ ਵੀਡੀਓ ਜਾਊ ਹਜੇ, ਹਨਾ?
ਹੂੰ ਹੂੰ ਸਹੀ ਗੱਲ ਆ।
ਹਾਂ,
ਹੂੰ ਅੱਗੇ ਚਾਰ ਨੰਬਰ ਤੇ ਲਾਸਟ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਡਾਕਟਰ।
ਇਹ ਕਿੰਨੇ ਕੁ ਦਿਨ ਲਊ?
ਇਹ ਡਾਕਟਰ ਬਸ ਮੰਨ ਕੇ ਚੱਲ ਹੁਣ ਤਿਆਰ ਵਾਂਗੂ ਹੀ ਆ, ਇਹ ਹਫਤਾ ਤੇ ਦਸ ਦਿਨ ਮਸਾਂ ਲਊ।
ਹੂੰ ਹਫਤਾ ਦਸ ਦਿਨਾਂ ਦੀ ਕੱਚੀ ਆ, ਢਿੱਲ ਬਹੁਤ ਪਈ ਆ ਹਨਾ।
ਦੇਖ ਇਧਰ, ਹਾਂ, ਥਣ ਦੇ ਕੱਲਾ ਕੱਲਾ, ਲੈ ਇੱਥੇ।
ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਦੇਖੋ ਲੈ, ਕਿਆ ਬਾਤ ਆ ਬਾਈ।
ਹਾਂ, ਤੋਰਾਂ ਜੀ
ਹਾਂ ਤੋਰ ਦੇ ਮਾੜੀ ਜੀ ਯਾਰ, ਐਂ ਲਿੱਸੀ ਕੋਈ ਨਹੀਂ ਹੈ ਨਾ, ਪੂਰੀਆਂ ਜਾਨ ਵਾਲੀਆਂ ਵਹਿੜਾਂ ਨੇ ਪਲੀਆਂ ਵੀ।
ਭਾਈ, ਲੱਸੀ ਲੱਸੀ ਆਪਾਂ ਲੈਂਦੇ ਨਹੀਂਗਾ।
ਹੂੰ
ਜਿੱਦੇ ਮੇਰੇ ਲੱਸੀ ਗਾਂ ਆ ਗਈ, ਵੀਡੀਓ ਨਾ ਪਾਈ ਮੇਰੀ।
ਹੂੰ ਠੀਕ ਆ।
ਹਾਂ,
ਹੂੰ ਪਲੀ ਵੀ ਚੰਗੀ ਆ, ਜਾਨ ਵਾਲੀ ਆ, ਕੱਲੀ ਕੱਚੀ ਕੱਚੀ ਆ, ਵਹਿੜਾਂ ਸਾਰੀਆਂ ਚੰਗੀਆਂ ਨੇ ਬਾਈ। ਠੀਕ ਆ ਕਿ ਨਹੀਂ? ਬਾਈ ਦੀ ਗੱਲ ਸਹੀ ਆ, ਦੁੱਧ ਵੀ ਸੇਵਾ ਦਾ ਅੱਗੇ ਹਨਾ ਬਾਈ, ਦੁੱਧ ਸੇਵਾ ਦਾ ਮੈਂ ਕਿਹਾ ਜਿੰਨਾ ਮਰਜ਼ੀ ਕਢਾ ਲਿਆ ਅਗਲਾ।
ਹੈ ਆ ਗੱਲ ਤਾਂ ਉਹੀ ਆ, ਜਦੋਂ ਹੁਣ ਬਾਈ ਦਿਹਾੜੀ ਵੇਚੀ ਤਿੰਨ ਵਾਰੀ, ਰਾਤ ਨੂੰ ਵੀ ਪਾਣੀ ਪਿਆ ਕੇ ਪੈਣਾਗਾ ਹੈ।
ਹੂੰ ਠੀਕ ਆ।
ਲੈ ਆ ਚੱਕ ਸੜ ਤਰਸਾ।
ਹੂੰ ਰੱਸਾ ਸੜਤਾ ਧੌਣ ਤੇ, ਜਿਵੇਂ ਮਰਜ਼ੀ ਬਹਿ ਜਾ, ਜਿੱਧਰ ਦੀ ਮਰਜ਼ੀ ਬਹਿ ਜਾ, ਕਿਆ ਬਾਤ, ਜਮਾ ਓਕੇ ਜੀ।
ਠੀਕ ਹੈ ਵੀਰੇ,
ਹੂੰ ਲੈ ਦਿਖਾ ਦੇ।
ਆ ਜਾ, ਢਿੱਲ ਹੋਰ ਦਿਖਾ ਦੇ ਇੱਕ ਵਾਰੀ। ਇਹ ਨਹੀਂ ਡਰਦੀਆਂ ਕੈਮਰੇ ਤੋਂ, ਜੇ ਅਗਲਾ ਕਹਿੰਦਾ ਵਿੱਚ ਕਹਿੰਦਾ ਕੈਮਰੇ ਤੋਂ ਡਰ ਗਈਆਂ, ਇਹ ਨਹੀਂ ਡਰਦੀਆਂ।
ਹੂੰ ਸਹੀ ਹੈ। ਲੈ ਕਿਆ ਬਾਤ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਗੇ।
ਨਾਲੇ ਐ ਲਿਬੜੀਆਂ ਵਾਂ ਪੂਰੀਆਂ, ਮੈਟ ਦੇਖ ਮੇਰੇ ਕਿੰਨੇ ਗੰਦੇ ਆ, ਧੋਣ ਵਾਲੇ ਆ।
ਹੂੰ ਸਹੀ ਗੱਲ। ਹੂੰ
ਹਾਂ
ਮੁੱਲ ਜਾਇਜ਼ ਹੋਊ ਹਨਾ।
ਹਾਂਜੀ, ਇਹਦਾ ਡਾਕਟਰ ਪਲੂਣ ਦਾ ਉਹਦਾ ਵੀਹ ਕਿਲੋ ਕਹਿੰਦੇ ਸੀ, ਆਪਾਂ ਅਠਾਰਾਂ ਮੰਨ ਕੇ ਲਈ ਆ।
ਠੀਕ ਹੈ ਜੀ। ਹੂੰ ਠੀਕ ਆ।
ਮੂਹਰੇ ਮੌਸਮ ਚੰਗਾ ਆਉਣਾ, ਬੱਚੀ ਨੇ ਪਤਾ ਨਹੀਂ ਕਿੱਧਰ ਨੂੰ ਜਾਣਾ, ਇਹ ਨਹੀਂ ਪਤਾ ਬੰਦਾ ਉਹਨਾਂ ਕੇ ਖਰਾਕ ਨਾਲ ਚੌਵੀ ਕਿਲੋ ਕਢਾ ਲੇ, ਇਹ ਨਹੀਂ ਪਤਾ ਪੱਚੀ ਕਿਲੋ ਕਢਾ ਲੇ, ਜਿਸ ਦੀ ਸੇਵਾ ਹੋਈ ਇਹ ਨਹੀਂ ਪਤਾ ਪੰਦਰਾਂ ਕਿਲੋ ਵੀ ਨਾ ਦੇਵੇ, ਹਨਾ?
ਹੂੰ ਸਹੀ ਗੱਲ। ਹੂੰ ਸਹੀ ਹੈ ਬਾਈ। ਹੂੰ ਸੇਵਾ ਤੇ
ਇਹ ਹੈਗਾ ਡਿਪੈਂਡ ਸੇਵਾ ਤੇ। ਆਪਾਂ ਐਵੇਂ ਕਹੀ ਜਾਗੇ ਗੱਪ ਰੋੜੀ ਜਾਗੇ ਇਹ ਪੱਚੀ ਕਿਲੋ ਦਊ, ਆਪਾਂ ਤਾਂ ਕਿਲੋ ਦੇ ਰਵਾਦਾਰ ਨਹੀਂ, ਹਨਾ ਵੀਰੇ?
ਸਹੀ ਗੱਲ। ਹੂੰ ਸਹੀ ਗੱਲ ਹੈ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਰਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਆ ਮੈਟ ਮੂਟ ਦਿਖਾ ਦੇ ਡਾਕਟਰ ਵੀ।
ਧੰਨਵਾਦ। ਹਾਂਜੀ।